ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਰਾਈ ਵਾਲੇ ਤੋਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਣੇ ਆ ਦੋਸਤੋ, ਇੱਕ ਸੂਈ ਸਵਾਈ HF ਵੈੜ ਤੇ ਇੱਕ ਹੈਗੀ ਆ ਖੀਰੀ HF ਵੱਛੀ ਆ। ਇਹਦੇ ਬਾਰੇ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪਿੰਡ ਨੂੰ ਦੋਸਤੋ ਜੇ ਇਸ ਨੂੰ ਗੱਲ ਕਰੀਏ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਗਿੱਦੜਬਾਹਾ ਬਈ ਕਿ ਮੁਕਤਸਰ ਹੀ?
ਨਹੀਂ, ਗਿੱਦੜਬਾਹਾ।
ਗਿੱਦੜਬਾਹਾ, ਤਹਿਸੀਲ ਗਿੱਦੜਬਾਹਾ ਪੈ ਜਾਂਦੀ। ਲਓ ਵੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ, ਨਾਂ ਦੱਸ ਦੀਂ ਬਾਈ।
ਨਾਮ ਆਪਣਾ ਸੁਰਿੰਦਰ ਸਿੰਘ।
ਠੀਕ ਆ।
ਹਾਂਜੀ।
ਤੇ ਨੰਬਰ ਬਾਈ?
ਨੰਬਰ 9888310349 ਜੀ।
ਠੀਕ ਆ, ਅੱਜ ਫਿਰ ਦੋ ਨਗ ਆ ਬਾਈ?
ਹਾਂਜੀ, ਦੋ ਨਗ।
ਠੀਕ ਆ, ਇਹ ਵੈੜ ਦੀ ਗੱਲ ਕਰ ਲਈਏ ਬਈ, ਕਿੰਨਾ ਟਾਈਮ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ 15 ਤੋਂ 16 ਕੁ ਦਿਨ ਹੋ ਗਏ ਵੀਰੇ।
15-16 ਦਿਨ ਹੋ ਗਏ।
ਹਾਂ, ਦੁੱਧ ਇਸ ਟਾਈਮ 17 18 ਕਿੱਲੋ ਹੀ ਤਿਆਰ ਆ।
ਠੀਕ ਹੈ।
ਹਾਂ।
ਜਾਣੀ ਕਿ 18 ਕਿੱਲੋ ਚਵਾ ਦਿਆਂਗੇ?
ਹਾਂ ਹਾਂ ਹਾਂ, ਬੜੇ ਆਰਾਮ।
ਠੀਕ ਆ, ਬੱਚਾ?
ਬੱਚਾ ਵੱਛੀ ਹੈ ਬਈ।
ਠੀਕ ਆ, ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ ਸੂਈ ਹੈ ਜੀ।
ਦੂਜਾ ਸੂਈ ਆ।
ਹਾਂਜੀ।
ਲਓ ਵੀ ਦੂਜਾ ਸੂਆ ਸੂਈ ਆ ਤੇ 15-16 ਦਿਨਾਂ ਵਾਂਗੂ ਹੀ ਹੋ ਗਏ ਹਨਾ ਬਈ ਸੂਈ ਨੂੰ?
ਹਾਂ, 15 16।
ਠੀਕ ਆ, ਦੁੱਧ ਜਿਹੜਾ ਹੈਗਾ ਬਾਈਆਂ ਦਾ 18 ਲੀਟਰ ਚਵਾ ਦਿਆਂਗੇ। ਨੇੜੇ ਹੋ ਕੇ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ। ਪਹਿਲਾਂ ਫੇਸ ਚੈੱਕ ਕਰ ਸਕਦੇ ਆ, ਵੱਡੇ ਢਾਂਚੇ ਦੇ ਵਿੱਚ ਆ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ। ਬਾਕੀ ਥਣ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਦੇ ਆ। ਦੇਖ ਸਕਦੇ ਆ, ਹੱਥੀਂ ਚਵਾਈ ਵਾਲਾ ਥਣ ਆ ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਜੱਜਮੈਂਟ ਕਰਾਉਣੇ ਆ। ਹਵਾਨਾ ਕਰਮ ਵਾਲੀ ਦਾ ਫਿਕਸ, ਕੋਈ ਟੁੱਟਵਾਂ ਨਹੀਂ, ਕੋਈ ਫੋੜ ਛਾਂਗ ਨਹੀਂ। ਦੇਖ ਸਕਦੇ ਆ ਸੋਹਣਾ ਹਵਾਨਾ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼। ਬਾਈ ਸੁਰਿੰਦਰ, ਚਵਾਈ ਨੂੰ ਸਾਫ ਆ?
ਬਿਲਕੁਲ।
ਆਹਾ ਵੱਛੀ ਆ, ਦੇਖ ਸਕਦੇ ਆ। ਅਨੁਮਾਨ ਤੁਸੀਂ ਲਾ ਲੈਣਾ, ਭਾਵੇਂ ਦੀ ਕੋਈ ਵੀਰ 20 ਦੀ ਸਮਝ ਲੇ, 15 ਦੀ ਸਮਝ ਲੇ, ਭਾਵੇਂ ਦੀ ਮਹੀਨੇ ਦੀ ਸਮਝ ਲੇ, ਆਪਦੀ ਸਮਝ ਨਾਲ ਲੈ ਲਿਓ ਜੇ। ਲੈ ਬਈ ਸੁਰਿੰਦਰ, ਇੱਕ ਵਾਰੀ ਨਾ ਇਹਦਾ ਗੇੜਾ ਕਢਵਾ ਦੀਂ। ਜੇ ਗੱਲ ਕਰੀਏ ਨਾ ਕੱਦ ਵੇਲ ਦੀ, ਵੈੜ ਸੋਹਣੀ ਆ, ਹਵਾਨਾ ਪੂਰਾ ਫਿੱਟ ਆ, ਕੋਈ ਟੁੱਟਵਾਂ ਨਹੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਦੂਜਾ ਸੂਆ ਸੂਈ ਆ ਤੇ ਉੱਤੋਂ ਢੂਈ ਦੀ ਗੱਲ ਕਰੀਏ ਨਾ, ਐ ਜਮਾ ਪਲੇਨ ਆ। ਦੇਖ ਸਕਦੇ ਆ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣੀ ਤੋਰ ਤਾਰ ਆ, ਹਵਾਨਾ ਵੇਖੋ, ਬਹੁਤ ਸੋਹਣਾ ਫਿੱਟ ਹਵਾਨਾ। ਰਾਜੀ ਪਲੀ ਚੰਗੀ ਆ, ਕੋਈ ਲਿੱਸੀ ਲਾਵੀਂ ਨਹੀਂ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਕਰਾਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਦਿੰਨੇ ਆ। ਇੱਕ ਹੈਗੀ ਹੈ ਬਾਈ ਕੋਲੇ HF ਵੱਛੀ ਖੀਰੀ ਆ, ਇਹਦੇ ਬਾਰੇ ਵੀ ਜਾਣਕਾਰੀ ਲੈ ਲੈਂਦੇ ਆ।
ਧਾਰਾਂ ਮਾਰ ਲਓ।
ਹਾਂ, ਜੇ ਧਾਰਾਂ ਮਾਰਨੀਆਂ ਮਾਰ ਲਾ ਬਈ।
ਬਈ ਸੁਰਿੰਦਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਇਹਦਾ ਮੁੱਲ ਵੀਰੇ 68,000 ਰੁਪਈਆ।
68,000?
ਹਾਂਜੀ।
ਠੀਕ ਆ। ਲਓ ਵੀ, 68,000 ਰੁਪਿਆ ਰੇਟ ਆ ਤੇ 18 ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਲੈ ਜਾਓ ਜੀ, ਭਾਵੇਂ ਚਾਰ ਟਾਈਮ ਚੋ ਲਓ ਜੀ। ਸਾਫ ਸੁਥਰੀ ਵਹਿੜ ਆ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ। ਤੇ ਵੱਛੀ ਨੂੰ ਜਨਮ ਦਿੱਤਾ। ਲਓ ਵੀ, ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦਿੰਨੇ। ਲਓ ਵੀ, ਬਾਈ ਨੇ ਵੱਛੀ ਦਿੱਤੀ ਛੱਡ। ਧਾਰਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ ਧਾਰ। ਲੈ ਵੀ ਦੂਜਿਆਂ ਦੀ ਮਾਰ। ਦੇਖ ਸਕਦੇ ਅਗਲੇ ਥਣਾਂ ਦੀ ਧਾਰ, ਸੋਹਣੀ ਧਾਰ ਆ ਦੋਸਤੋ। ਜਿਹੜੇ ਵੀਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ, ਵਹਿੜ ਸੋਹਣੀ ਆ, ਤਸੱਲੀ ਤੁਸੀਂ ਕਰਨੀ ਆ ਇੱਥੇ ਆ ਕੇ ਆਪਦਾ ਦੋ ਟਾਈਮ ਚੋ, ਤਿੰਨ ਟਾਈਮ ਚੋ। 18 ਲੀਟਰ ਬਾਈਆਂ ਦਾ ਦੁੱਧ ਚਵਾ ਦਿਆਂਗੇ। ਰੇਟ 68,000, ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਇਸ ਤੋਂ ਅੱਗੇ ਬਈ ਵੱਛੀ ਦੀ ਗੱਲ ਕਰੀਏ, ਵੱਛੀ ਦੀ ਕਿੰਨੀ ਉਮਰ ਆ?
ਇਹਦੀ 10 ਕੁ ਮਹੀਨੇ ਹੋ ਗਏ ਜੀ।
10 ਮਹੀਨੇ ਦੇ ਲਗਭਗ ਹੋਊਗੀ। ਠੀਕ ਆ। ਤੇ ਮਦਰ ਰਿਕਾਰਡ ਵਾਲੇ ਪਾਸੋਂ ਕੋਈ ਪਤਾ ਹੈ ਬਈ?
ਨਹੀਂ ਨਹੀਂ, ਕੋਈ ਪਤਾ ਨਹੀਂ ਵੀਰੇ।
ਠੀਕ ਆ।
ਨਹੀਂ।
ਤੇ ਰੇਟ ਕੀ ਕਰਾਂਗੇ ਬਈ ਫਿਰ ਇਹਦਾ?
ਇਹਦਾ ਮੁੱਲ 16,000 ਰੁਪਏ।
ਠੀਕ ਆ, 16,000।
ਹਾਂਜੀ।
ਲਓ ਵੀ, ਫੇਸ ਚੈੱਕ ਕਰੀਏ ਨਾ, ਫੇਸ ਤੁਹਾਨੂੰ ਵਿਖਾਉਣੇ ਆ। ਫੇਸ ਬਹੁਤ ਸੋਹਣਾ ਦੋਸਤੋ। 16,000 ਦੱਸਿਆ ਬਈ?
ਹਾਂਜੀ ਹਾਂਜੀ।
ਠੀਕ ਆ। ਲਓ ਵੀ, ਰੇਟ 16,000। ਬਈ ਇੱਕ ਵਾਰੀ ਨਾ ਫੜ ਲਈ ਮਾੜਾ ਜਿਹਾ, ਥੱਲੋਂ ਵਿਖਾਈਏ। ਲਓ ਬਈ, ਥੱਲੋਂ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾਉਣੇ ਆ। ਵੈਸੇ ਕੱਲਾ ਕੱਲਾ ਹੀ ਆ, ਦੇਖ ਸਕਦੇ ਜੱਜਮੈਂਟ ਤੁਸੀਂ ਲਾ ਲੈਣੀ ਆ। ਵੱਛੀ ਦੋਸਤੋ 10 ਮਹੀਨਿਆਂ ਦੇ ਲਗਭਗ। ਠੀਕ ਆ ਬਾਈ, ਰੇਟ 16,000, ਮੌਕੇ ਤੇ ਮਾਣ ਤਾਨ ਹੋ ਜਾਊਗਾ। ਕੋਈ ਵੀ ਨਗ ਤੁਹਾਡੇ ਦੋਵਾਂ ਚੋਂ ਪਸੰਦ ਹੋਵੇ, ਤਸੱਲੀ ਤੁਸੀਂ ਕਰ ਲੈਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।